ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਅੰਮ੍ਰਿਤਸਰ ਦੇ ਵਿੱਚ ਇੱਕ ਬੜਾ ਗਰੀਬ ਪਰਿਵਾਰ ਰਹਿੰਦਾ ਸੀ। ਮਾਂ ਤੇ ਉਸਦਾ ਪੁੱਤ ਇੱਕ ਕੱਖਾਂ ਦੀ ਝੁੱਗੀ ਵਿੱਚ ਰਹਿੰਦੇ ਸਨ ਤੇ ਜੇ ਮਾਂ ਮਜ਼ਦੂਰੀ ਕਰਦੀ ਤੇ ਘਰ ਦਾ ਗੁਜ਼ਾਰਾ ਚੱਲਦਾ ਸੀ। ਇੱਕ ਦਿਨ ਮਾਂ ਕਹਿਣ ਲੱਗੀ, ਪੁੱਤਰ ਸੋਮਾ, ਹੁਣ ਮੇਰੇ ਤੋਂ ਕੰਮ ਨਹੀਂ ਹੁੰਦਾ। ਪੁੱਤਰ, ਹੁਣ ਤੈਨੂੰ ਕੋਈ ਕੰਮ ਕਰਨਾ ਪਵੇਗਾ। ਤੇ ਉਹ ਬੱਚਾ ਕਹਿਣ ਲੱਗਾ, ਮਾਂ, ਮੈਂ ਕਿਹੜਾ ਕੰਮ ਕਰਾਂ? ਮੈਨੂੰ ਦੱਸੋ ਕਿ ਮੈਂ ਕਿਹੜੀ ਕਿਰਤ ਕਰਾਂ? ਮਾਂ ਕਹਿਣ ਲੱਗੀ, ਪੁੱਤਰ, ਮੈਂ ਤੈਨੂੰ ਛੋਲੇ ਉਬਾਲ ਦਿਆ ਕਰਾਂਗੀ, ਉਹਨਾਂ ਛੋਲਿਆਂ ਨੂੰ ਤੂੰ ਵੇਚ ਆਇਆ ਕਰੀਂ। ਇਸ ਤਰ੍ਹਾਂ ਮਾਂ ਨੇ ਛੋਲੇ ਉਬਾਲੇ ਤੇ ਟੋਕਰੀ ਭਰ ਦਿੱਤੀ ਤੇ ਕਿਹਾ, ਇਹਨੂੰ ਵੇਚ ਕੇ ਆ। ਤੇ ਉਹ ਬੱਚਾ ਕਹਿਣ ਲੱਗਾ, ਮਾਂ, ਮੈਂ ਕਿਹੜੇ ਬਾਜ਼ਾਰ ਵਿੱਚ ਜਾਵਾਂ? ਮਾਂ ਕਹਿਣ ਲੱਗੀ ਕਿ ਧੰਨ ਗੁਰੂ ਰਾਮਦਾਸ ਜੀ ਅੰਮ੍ਰਿਤਸਰ ਵਿਖੇ ਤਾਲ ਸਰੋਵਰ ਦੀ ਖੁਦਵਾਈ ਕਰਵਾ ਰਹੇ ਹਨ। ਉੱਥੇ ਬਹੁਤ ਸੰਗਤਾਂ ਆਉਂਦੀਆਂ ਨੇ, ਬਹੁਤ ਇਕੱਠ ਹੁੰਦਾ ਹੈ। ਉੱਥੇ ਤੇਰੀ ਛਾਬੜੀ ਜਲਦੀ ਵਿਕ ਜਾਇਆ ਕਰੇਗੀ। ਤੇ ਉਹ ਬੱਚੇ ਨੇ ਏਦਾਂ ਹੀ ਕੀਤਾ। ਦਰਬਾਰ ਸਾਹਿਬ ਦੇ ਸਾਹਮਣੇ ਬੈਠ ਕੇ ਉਹਨੇ ਬੋਰੀ ਵਿਛਾਈ ਤੇ ਉਸ ਉੱਪਰ ਟੋਕਰੀ ਰੱਖੀ। ਕਹਿਣ ਲੱਗਾ ਕਿ ਛੋਲੇ ਲੈ ਲਓ, ਛੋਲੇ ਲੈ ਲਓ। ਤੇ ਉਸ ਬੱਚੇ ਸੋਮੇ ਨੇ ਰੋਜ਼ ਛਾਬੜੀ ਲਗਾਉਣੀ ਤੇ ਵੇਚਣੀ। ਇੱਕ ਦਿਨ ਕਰਮਾਂ ਭਾਗਾਂ ਵਾਲਾ ਦਿਨ ਆ ਗਿਆ। ਸੋਮਾ ਜਿੱਥੇ ਬੈਠ ਕੇ ਛੋਲੇ ਵੇਚਦਾ ਹੈ, ਅੱਜ ਗੁਰੂ ਰਾਮਦਾਸ ਜੀ ਉਸ ਰਸਤੇ ਤੋਂ ਲੰਘੇ ਤੇ ਉਹ ਬੱਚਾ ਸੋਮਾ ਕਹਿ ਰਿਹਾ ਸੀ ਕਿ ਛੋਲੇ ਲੈ ਲਓ, ਛੋਲੇ ਲੈ ਲਓ। ਧੰਨ ਗੁਰੂ ਰਾਮਦਾਸ ਜੀ ਨੇ ਜਦੋਂ ਇਹ ਆਵਾਜ਼ ਸੁਣੀ ਤੇ ਭਾਗਾਂ ਦੇ ਨਾਲ ਛਾਬੇ ਵੱਲ ਨਜ਼ਰ ਪੈ ਗਈ। ਛਾਬੇ ਵੱਲ ਵੇਖ ਕੇ ਧੰਨ ਗੁਰੂ ਰਾਮਦਾਸ ਜੀ ਨੂੰ ਆਪਣਾ ਸਮਾਂ ਯਾਦ ਆ ਗਿਆ ਕਿ ਜਦ ਮੈਂ ਛੋਟਾ ਸੀ, ਉਦੋਂ ਮੈਂ ਵੀ ਇਸੇ ਤਰ੍ਹਾਂ ਛੋਲੇ ਵੇਚਦਾ ਸੀ। ਮੈਂ ਵੀ ਇਸੇ ਤਰ੍ਹਾਂ ਆਵਾਜ਼ਾਂ ਮਾਰਦਾ ਹੁੰਦਾ ਸੀ ਕਿ ਛੋਲੇ ਲੈ ਲਓ, ਛੋਲੇ ਲੈ ਲਓ। ਤੇ ਗੁਰੂ ਰਾਮਦਾਸ ਜੀ ਉਸ ਬੱਚੇ ਸੋਮੇ ਪਾਸ ਆ ਗਏ। ਪਾਸ ਆ ਕੇ ਗੁਰੂ ਜੀ ਪੁੱਛਣ ਲੱਗੇ ਕਿ ਤੇਰਾ ਨਾਮ ਕੀ ਹੈ? ਤੂੰ ਕਿੰਨੇ ਕੁ ਪੈਸੇ ਕਮਾ ਲੈਂਦਾ ਹੈ? ਤੇ ਸੋਮਾ ਬੋਰੀ ਥੱਲੇ ਜਿੰਨੇ ਪੈਸੇ ਸੀ ਵੇਖਣ ਲੱਗਾ ਤੇ ਕਹਿਣ ਲੱਗਾ ਕਿ ਮਹਾਰਾਜ, ਇੰਨੇ ਕਮਾਏ ਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿਣ ਲੱਗੇ ਕਿ ਆਪਣਾ ਹੱਥ ਅੱਗੇ ਕਰਕੇ ਕਿ ਅੱਜ ਦੀ ਵਟਕ, ਜਾਣੀ ਕਿ ਪੈਸੇ ਸਾਨੂੰ ਦੇ ਦਿਓ। ਬੜੇ ਔਖੇ ਸੀ ਪੈਸੇ ਦੇਣੇ, ਪਰ ਉਸ ਬੱਚੇ ਨੇ ਸਾਰੇ ਪੈਸੇ ਧੰਨ ਗੁਰੂ ਰਾਮਦਾਸ ਜੀ ਦੀ ਤਲੀ ਤੇ ਰੱਖ ਦਿੱਤੇ। ਤੇ ਜਦੋਂ ਸੋਮਾ ਆਪਣੇ ਘਰ ਗਿਆ, ਮਾਂ ਨੇ ਕਿਹਾ ਕਿ ਅੱਜ ਕਿੰਨੇ ਪੈਸੇ ਕਮਾਏ ਆ? ਤਦ ਪੁੱਤਰ ਸੋਮੇ ਨੇ ਦੱਸਿਆ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ।
ਘਰ ਵਿੱਚ ਬੜੀ ਗਰੀਬੀ ਹੈ। ਸੋਮਾ ਕਹਿਣ ਲੱਗਾ, ਮਾਂ, ਅੱਜ ਮੇਰੇ ਛਾਬੇ ਅੱਗੋਂ ਗੁਰੂ ਰਾਮਦਾਸ ਜੀ ਲੰਘੇ ਤੇ ਕਹਿਣ ਲੱਗੇ ਕਿ ਅੱਜ ਦੇ ਸਾਰੇ ਪੈਸੇ ਸਾਨੂੰ ਦੇ ਦਿਓ। ਮੈਂ ਦੇ ਦਿੱਤੇ। ਤਦ ਮਾਂ ਨੇ ਕਿਹਾ ਕਿ ਸ਼ੁਕਰ ਹੈ ਪੁੱਤਰ, ਸਾਡੀ ਵੀ ਸਾਂਝ ਪੈ ਗਈ। ਜੇ ਕੱਲ੍ਹ ਵੀ ਲੰਘਣ ਤੇ ਕੱਲ੍ਹ ਵੀ ਸਾਰੇ ਪੈਸੇ ਦੇ ਦੇਵੀਂ, ਤੇ ਜੇ ਗੁਰੂ ਰਾਮਦਾਸ ਜੀ ਨਾ ਲੰਘਣ ਤੇ ਤੂੰ ਦੇਣ ਚਲਾ ਜਾਵੀਂ। ਫਿਰ ਅਗਲੇ ਦਿਨ ਮਾਂ ਨੇ ਛੋਲੇ ਬਣਾ ਕੇ ਆਪਣੇ ਪੁੱਤਰ ਨੂੰ ਦਿੱਤੇ ਤੇ ਸੋਮੇ ਨੇ ਸਾਰਾ ਦਿਨ ਛੋਲੇ ਵੇਚੇ ਤੇ ਜਦੋਂ ਸ਼ਾਮ ਹੋ ਗਈ ਤੇ ਧੰਨ ਗੁਰੂ ਰਾਮਦਾਸ ਜੀ ਫਿਰ ਆ ਗਏ ਤੇ ਕਹਿਣ ਲੱਗੇ ਕਿ ਕਿੰਨੇ ਪੈਸੇ ਵੱਟੇ ਆ? ਤੇ ਬੱਚਾ ਕਹਿਣ ਲੱਗਾ ਕਿ ਇੰਨੇ ਪੈਸੇ ਕਮਾਏ ਆ ਤੇ ਅੱਜ ਵੀ ਸਾਰੇ ਪੈਸੇ ਧੰਨ ਗੁਰੂ ਰਾਮਦਾਸ ਜੀ ਨੇ ਲੈ ਲਏ ਆ। ਤੇ ਸੋਮਾ ਫਿਰ ਖਾਲੀ ਹੱਥ ਘਰ ਚਲਾ ਗਿਆ। ਮਾਂ ਕਹਿਣ ਲੱਗੀ, ਤੂੰ ਕੱਲ੍ਹ ਵੀ ਕੁਛ ਨਹੀਂ ਖਾਧਾ। ਤਦ ਬੱਚਾ ਸੋਮਾ ਕਹਿਣ ਲੱਗਾ ਕਿ ਮਾਂ, ਅੱਜ ਫਿਰ ਗੁਰੂ ਜੀ ਆਏ ਤੇ ਸਾਰੇ ਪੈਸੇ ਲੈ ਗਏ ਆ। ਮਾਂ ਅੰਦਰੋਂ ਪਾਣੀ ਦਾ ਕਟੋਰਾ ਭਰ ਲਿਆਈ ਤੇ ਕਹਿਣ ਲੱਗੀ, ਪੁੱਤਰ, ਜੇ ਰੋਟੀ ਨਾ ਮਿਲੇ ਤਾਂ ਪਾਣੀ ਨਾਲ ਢਿੱਡ ਭਰ ਲਈਦਾ ਹੈ। ਮਾਂ ਤੇ ਉਸਦਾ ਪੁੱਤਰ ਭੁੱਖੇ ਨੇ। ਸਵੇਰੇ ਜਦੋਂ ਮਾਂ ਉੱਠੀ ਤੇ ਛੋਲੇ ਤਿਆਰ ਕਰਕੇ ਛਾਬੇ ਵਿੱਚ ਪਾ ਕੇ ਦਿੱਤੇ ਤੇ ਕਹਿਣ ਲੱਗੀ ਕਿ ਪੁੱਤਰ, ਆਪਣਾ ਮਨ ਨਾ ਮੈਲਾ ਕਰੀਂ ਤੇ ਤੂੰ ਜੋ ਅੱਜ ਕਮਾਵੇਂਗਾ ਉਹ ਦਾਤਾ ਗੁਰੂ ਰਾਮਦਾਸ ਜੀ ਨੂੰ ਦੇ ਆਵੀਂ। ਉਹ ਤਾਂ ਆਪ ਵੱਡੇ ਦਾਤੇ ਨੇ, ਤੂੰ ਆਪਣੀ ਭਾਵਨਾ 'ਚ ਕੋਈ ਫਰਕ ਨਾ ਪਾਵੀਂ। ਤੇ ਉਹ ਬੱਚੇ ਨੇ ਸਾਰਾ ਦਿਨ ਛੋਲੇ ਵੇਚੇ ਤੇ ਜਦੋਂ ਸ਼ਾਮ ਹੋ ਗਈ, ਧੰਨ ਗੁਰੂ ਰਾਮਦਾਸ ਜੀ ਨਹੀਂ ਆਏ। ਸੋਮਾ ਸੋਚਣ ਲੱਗਾ ਕਿ ਮੇਰੀ ਮਾਂ ਆਂਹਦੀ ਸੀ ਕਿ ਜੇ ਗੁਰੂ ਜੀ ਆਪ ਨਾ ਆਉਣ ਤੇ ਤੂੰ ਪੈਸੇ ਦੇ ਆਵੀਂ। ਤੇ ਉਸਨੇ ਆਪਣੀ ਛਾਬੜੀ ਚੁੱਕੀ ਤੇ ਮੋਢੇ ਤੇ ਬੋਰੀ ਰੱਖੀ ਤੇ ਤੁਰ ਪਿਆ। ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਗੁਰੂ ਜੀ ਤਲੀ ਅੱਗੇ ਕਰਕੇ ਕਹਿੰਦੇ, ਲਿਆ ਭਾਈ ਸੋਮਿਆ ਅੱਜ ਦੀ ਸਾਰੀ ਕਮਾਈ। ਸੋਮੇ ਨੇ ਸਾਰੇ ਪੈਸੇ ਗੁਰੂ ਜੀ ਦੇ ਹੱਥ ਉੱਪਰ ਰੱਖ ਦਿੱਤੇ। ਧੰਨ ਗੁਰੂ ਰਾਮਦਾਸ ਜੀ ਕਹਿੰਦੇ, ਸੋਮਿਆ, ਤੇਰੀ ਕਮਾਈ ਘਟਦੀ ਕਿਉਂ ਜਾ ਰਹੀ ਹੈ? ਪਹਿਲੇ ਦਿਨ 1.25 ਰੁਪਈਆ, ਦੂਜੇ ਦਿਨ 70 ਪੈਸੇ ਤੇ ਤੀਜੇ ਦਿਨ 40 ਪੈਸੇ। ਸੋਮਾ ਕਹਿਣ ਲੱਗਾ, ਮਹਾਰਾਜ, ਬੜਾ ਜੀ ਕਰਦਾ ਹੈ ਮੈਂ ਆਪ ਜੀ ਨੂੰ ਜ਼ਿਆਦਾ ਤੋਂ ਜ਼ਿਆਦਾ ਪੈਸੇ ਕਮਾ ਕੇ ਦੇਵਾਂ। ਗੁਰੂ ਜੀ, ਮੈਂ ਗਰੀਬ ਹਾਂ। ਤਦ ਗੁਰੂ ਸਾਹਿਬ ਜੀ ਦਇਆ ਦੇ ਘਰ ਵਿੱਚ ਆ ਗਏ। ਕਹਿੰਦੇ, ਤੂੰ ਗਰੀਬ ਨਹੀਂ, ਸ਼ਾਹ ਹੈ। ਸੋਮਾ ਕਹਿੰਦਾ, ਮੈਂ ਸ਼ਾਹ ਨਹੀਂ, ਗਰੀਬ ਹਾਂ। ਗੁਰੂ ਰਾਮਦਾਸ ਜੀ ਫਿਰ ਕਹਿੰਦੇ, ਤੂੰ ਗਰੀਬ ਨਹੀਂ ਭਾਈ, ਤੂੰ ਸ਼ਾਹ ਹੈ, ਅਮੀਰ ਹੈ। ਹੁਣ ਗੁਰੂ ਜੀ ਨੇ ਸੋਚਿਆ ਕਿ ਇਸ ਦੇ ਮੂੰਹ ਤੋਂ ਸੁਣਨਾ ਹੈ ਕਿ ਇਹ ਅਮੀਰ ਹੈ, ਸ਼ਾਹ ਹੈ। ਗੁਰੂ ਜੀ ਫੇਰ ਕਹਿੰਦੇ, ਦੱਸ ਸੋਮਿਆ, ਮਾਇਆ ਦੇਣ ਵਾਲਾ ਅਮੀਰ ਹੁੰਦਾ ਹੈ ਜਾਂ ਲੈਣ ਵਾਲਾ? ਤਾਂ ਭਾਈ ਸੋਮਾ ਕਹਿਣ ਲੱਗਾ, ਮਹਾਰਾਜ, ਦੇਣ ਵਾਲਾ। ਗੁਰੂ ਰਾਮਦਾਸ ਜੀ ਕਹਿੰਦੇ, ਤੂੰ ਸਾਨੂੰ ਮਾਇਆ ਦਿੱਤੀ ਕਿ ਅਸੀਂ ਤੈਨੂੰ ਦਿੱਤੀ ਹੈ? ਭੋਲੇ ਭਾ ਕਹਿਣ ਲੱਗਾ, ਜੀ ਮੈਂ ਤੁਹਾਨੂੰ ਦਿੱਤੀ ਹੈ। ਗੁਰੂ ਜੀ ਕਹਿਣ ਲੱਗੇ, ਫਿਰ ਤੂੰ ਸ਼ਾਹ ਹੋਇਆ ਕਿ ਅਸੀਂ? ਭੋਲੇ ਭਾ ਕਹਿੰਦਾ, ਜੀ ਮੈਂ ਸ਼ਾਹ ਹੋਇਆ। ਗਲ ਨਾਲ ਲਗਾ ਕੇ ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ ਕੀਤੀ ਤੇ ਵਰ ਦਿੱਤਾ, ਭਾਈ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ। ਸਤਿਨਾਮ ਸ੍ਰੀ ਵਾਹਿਗੁਰੂ।